ਹਰ ਜੁਗ ਜੁਗ ਭਗਤੇ ਪਾਇਆ ਪੈਜ ਲਗਤਾ ਆ ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲ ਲੈ ਸ਼ਾਇਆ ਓੰਕਾਰ ਸਤਗੁਰ ਪ੍ਰਸਾਦ ਸੋਖ ਮਹੱਲਾ ਪਹਿਲਾ ਦੁਖਦਾਰੂਸਕ ਰੋਗ ਪਿਆਜਾ ਸੁਖਤਾ ਮਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੂੰ ਕਰੀ ਨਾ ਹੋ ਬਲਿਹਾਰੀ ਉਤਾਰੀ ਤਵ ਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਧਾਕ ਮਜੂਤ ਜੋਤ ਮੈਂ ਜਾਤਾ ਅਸਲ ਕਲਾ ਕਰ ਪੂਰ ਰਹਾ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਪਾਰ ਪਿਆ ਕਹ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋ ਕਰ ਰਹਾ ਸੋਦਰ ਰਾਗ ਆਸਨ ਲਾ ਪੈਲਾ ਇੱਕ ਓੰਕਾਰ ਛਤ ਗੁਰ ਸੋ ਸੁਧਰ ਤੇਰਾ ਕਿਹਾ ਸੋ ਕਰ ਕੇ ਹਾ ਜਸ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਾਉਣ ਹਾਰੇ ਕੀਤੇ ਤੇਰੇ ਰਾਗ ਪਰਿਸ਼ੋਕਹੀਏ ਕੀਤੇ ਤੇਰੇ ਗਾਉਣ ਹਾਰੇ ਗਾਉਣ ਤੁਦਨੋ ਪਵਣ ਪਣੀ ਬੈਸੰਤਰ ਗਾਵੇ ਰਾਤ ਧਰਮ ਦੇ ਦੁਆਰੇ ਗਾਵਨ ਤੁਧ ਨੂੰ ਚੈਤਕ ਕੁਪਤ ਲਿਖ ਜਾਨਨ ਲਿਖ ਲਿਖ ਤਰਮ ਵਿਚਾਰੇ ਗਾਵਨ ਤੁਧ ਨੂੰ ਈਸ਼ਰ ਵਰਮਾ ਦੇਵੀ ਸੋਮਨ ਤੇਰੇ ਸਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨੇ ਬੈਠੇ ਦੇਵਤਿਆਦਾਂ ਦੇ ਗਾਵਨ ਤੁਧ ਨੂੰ ਸੇਧ ਸਮਾਦੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇ ਗਾਵਨ ਤੁਧ ਨੂੰ ਜਤੀਸਤੀ ਸੰਤੋਖੀ ਗਾਵਨ ਤੁਧ ਨੂੰ ਵੀਰ ਕਰਾਰੇ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧ ਨੂੰ ਮੋਹਣ ਆ ਮਨ ਮੋਹਣ ਸੁਰਦ ਮਛਿਆਲੇ ਗਾਵਨ ਤੁਧ ਨੂੰ ਰਤਨ ਉਪਾਏ ਤੇਰੇ ਅੱਠ ਸੱਤ ਤੀਰਥ ਨਾਲੇ ਗਾਉਨ ਤੁਦ ਨੋ ਜੋਦ ਮਹਾਬਲ ਸੂਰਾ ਗਾਉਨ ਤੁਦ ਨੋ ਖਾਣ ਚਾਰੇ ਗਾਉਨ ਤੁਦ ਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖ ਤੇ ਤਾਰੇ ਸਈ ਤੁਦ ਨੋ ਗਾਉਨ ਜੋ ਤੁਦ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇ ਤੇ ਤੁਦ ਨੋ ਗਾਉਨ ਸੇ ਮੈਂ ਚਿਤ ਨਾ ਆਵਾਂ ਨਾਨਕ ਕਾ ਉਹ ਹੀ ਸਦਾ ਸੱਚ ਸਾਹਿਬ ਸੱਚਾ ਸੱਚ ਨਾਹੀ ਹੈ ਵੀ ਹੋਸੀ ਜਾਏ ਨਾ ਜਾਸੀ ਰਤਨਾ ਜਨ ਵਿੱਚ ਆਈ ਰੰਗ ਰੰਗੀ ਪੱਤੀ ਕਰ ਕਰ ਜਨਸੀ ਮਾਇਆ ਜਨ ਪਾਏ ਕਰ ਕਰ ਦੇਖੇ ਕੀ ਤਾ ਆਪਣਾ ਜੀਵ ਤਸਦੀ ਵਟਾਈ ਜੋ ਸੁਭਾਵੈ ਸੋਈ ਕਰਸੀ ਫਿਰ ਮੁਖ ਮਨ ਕਰਨਾ ਚਾਹੀ ਉਪਾਤ ਸਹਾਬ ਸਹਾਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਪੇ ਲਾ ਸੁਣ ਵਡਾ ਆਖੇ ਸਬ ਕੋ ਏ ਕੇ ਵਡ ਵਡਾ ਦੀ ਠਾਕੂ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਫਿਰ ਰਹੀ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰ ਪੀਰਾ ਤੱਕੇ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨ ਤਿਆਨੀ ਗੁਰ ਗੁਰਹਾਈ ਕਹਿਣ ਨਾ ਜਾਏ ਤੇਰੀ ਤਿਲ ਵਡਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਬੁਰਖਾਂ ਕੀ ਆਵੜੇ ਆਇਆ ਤੁਦ ਵਿਣ ਸਦੀ ਕਿ ਨੈਣ ਕੋ ਯੋ ਕਰਮ ਮਿਲ ਨਹੀਂ ਠਾਕ ਰਹਾ ਯਾ ਅਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਦਾਰ ਜਿਸ ਤੂ ਦੇਹਿ ਤਸੈ ਕਾ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮੱਲ ਫੇਲਾ ਆਖਾਂ ਜੀਵਾਂ ਜਿਸ ਰਹਿ ਮਰ ਜਾਵਾਂ ਆਖਣ ਓਖਾ ਸਚਨਾਮ ਸਚ ਨਾਮ ਕੀ ਲਗੈ ਤੂਖ ਉਤਪੁਖੈ ਖਾਏ ਚਲਿਏ ਊਖ ਸੁਤ ਬੁਸਰੇ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾ ਸਚ ਨਾਮ ਕੀ ਦਿਲ ਵਡਿਆਈ ਆਗਤ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਣ ਨ ਜਾਏ ਨਾ ਤੂ ਮਰੇ ਨਾ ਦਰਹਿ ਨਾ ਚੁੱਕੇ ਤੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਇ ਜੇ ਵੜਿਆ ਤੇ ਵੜ ਤੇਰੀ ਬਾਤ ਜਿਨ ਦਿਨ ਕਰਦ ਕੀ ਤੀਰਾ ਅਸਮੁ ਬਿਸਾਰ ਤੇ ਕਮੁ ਜਾਤ ਨਾਨਕ ਨਾ ਵੈ ਬਾਜ ਸੁਨਾ ਰਾਗ ਗੁਰਦਰੀ ਮਹੱਲਾ 4 ਰਖੀ ਜਨ ਸਤਗੁਰ ਸਤਪੁਰਖ ਦਿਨਾ ਕਰੋ ਗੁਰਪਾਸ ਹਮ ਕੀ ਰੇਖ ਰਮ ਸਤਗੁਰ ਸਰਣਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਜਦ ਕੇ ਵੜ ਪਾਗ ਵੜੇ ਰੇ ਜਿਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਲੈ ਤਸੈ ਦਿਲ ਸੰਗਤ ਤੋਂ ਪਰਗਾਸ ਜਿਨ ਹਰ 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 ਰਸ ਨਾਮ ਨਪਾਇਆ ਇਹ ਪਾਗਹਿਣ ਜਮ ਤੱਕ ਜੋ ਸਤਿਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਸ ਹਰ ਜਨ ਸਤਿਗੁਰ ਸੰਗਤ ਪਾਈ ਤਿੰਨ ਪਰਮ ਅਸਤਕ ਲਿਖਿਆ ਲਿਖਾਸ ਧਨ ਤਨ ਸਤ ਸੰਗਤ ਜਿਤ ਹਰ ਵਸ ਪਾਇਆ ਮਿਲ ਜਨ ਨਾਨਕ ਨਾਮ ਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨਤੀ ਪਾਏ ਤਾ ਕਰਜਿਤ ਅਗੇ ਕਰ ਤਰਿਆ ਮੇਰੇ ਮਾਧੂ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਏ ਨ ਕਿਸ ਕੀ ਤਰਿਆ ਸੇ ਸਵੇਰੇ ਜੀ ਕੇ ਸਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਊਡੇ ਉਡ ਆਵੇ ਸੈ ਕੋ ਸਾ ਇਸ ਪਾਛੇ ਬਚਰੇ ਛਰਿਆ ਜਿਨ ਕਵਣ ਖਿਲਾਵੇ ਕਵਣ ਝਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਆਤੁਰ ਕਰਤ ਤਰਿਆ ਨਾ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਾ ਦੁਨਿਆ ਰਾਗ ਅਸਾ ਮਹਲਾ 4 ਸੋ ਪ੍ਰਖ ਇੱਕ ਓਨਕਾਰ ਸਤਗੁਰ ਪ੍ਰਸਾਦ ਸੋ ਪ੍ਰਖ ਨਿਰੰਝਰ ਹਰ ਪ੍ਰਖ ਨਿਰੰਝਰ ਹਰ ਅਗਮ ਅਧਮ ਤਾਰਾ ਸਭ ਧਿਆਵੈ ਸਭ ਧਿਆਵੈ ਤੁਜੀ ਜੀ ਹਰ ਸੱਚੇ ਸਿਰਜਣ ਹਾਰਾ ਸਭ ਜੀ ਤੁਮਾਰੇ ਜੀ ਤੁਜੀ ਆਕਾਦਾ ਤਾਰਾ ਹਰ ਧਿਆਵ ਸੰਤੋ ਜੀ ਸਭ ਦੁਖ ਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਨਾ ਇੱਕ ਦਾਤੇ ਇੱਕ ਤੇਖਾਰੀ ਜੀ ਸਭ ਤੇਰੇ ਤੋਂ ਜੁੜੇ ਬਿਨਾ ਤੂੰ ਆਪੇ ਦਾਤਾ ਆਪੇ ਤੁਖਤਾ ਜੀ ਮੌਤ ਤਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਸੇ ਵੰਦ ਸੇ ਵੇ ਤੂ ਤਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੈ ਹਰ ਧਿਆਵੈ ਤੂ ਤਜੀ ਸੇ ਜਨ ਜੋ ਕੁ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਈ ਜਨ ਹਰ ਧਿਆਤੀ ਦਿਨ ਟੂਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇਆ ਜੀ ਤਿਨ ਕਉ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੈਤਨ ਸੈਤਨ ਜਨ ਹਰ ਧਿਆਇਆ ਜੀ ਜਨ ਨਾਨਕ ਤਿਨ ਪਰ ਜਾਸੀ ભગત ਤੇਰੀ પગત ભંડારજી પરે ਬੇਅੰਤ ਤੇ ਅੰਤ ਤੇਰੇ ਭਗਤ ਤੇਰੇ ਭਗਤ ਸਲਾਹਤੁ ਜੀ ਹਰ ਅਨਕ ਅਨੇਕ અનંતਾ ਤੇਰੀ ਧਨਕ ਤੇਰੀ ਅਨਕ ਕਰੇ ਹਰ ਪੂਜਾ ਜੀ ਕਪਤਾ ਪੈ ਜਪੇ ਬੇਅੰਤ ਤੇਰੇ ਨੀਰ ਤੇਰੇ ਨੀਰ ਪੜੇ ਪੂ ਸਮਰਤ ਸਾਸਤ ਜੀ ਕਰ ਕਿਰਿਆ ਅਤ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰਿ ਭਗਵੰਤਾ ਤੂ ਆਤਪੁਰਖ ਅਬਰੰਭਰ ਕਰਤਾ ਜੀ ਤੁਧ ਜੇਵੜ ਅਵਰਨ ਕੋਈ ਤੁਜੁ ਤੁਜੁ ਏਕੋ ਸਦਾ ਸਦਾ ਤੂੰ ਏਕੋ ਜੀ ਕੋ ਮਹਿ ਚਲ ਕਰਤਾ ਸੋਈ ਤੇ ਆਪੇ ਪਾਵੈ ਸੂਈ ਵਰਤ ਜੀ ਤੂੰ ਆਪੇ ਕਰੈ ਸਹੋਈ ਤੂੰ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਦ ਆਪੇ ਸਚ ਸਭ ਹੋਈ ਜਨ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੇ ਕਦਣੋਈ ਅਸਮਲ ਕਰਤਾ ਸੁਚਿਆਰ ਮੈਂਡਾ ਸਾਈ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਸੋਈ ਹੋ ਪਈ ਸਭ ਤੇਰੇ ਤੂੰ ਤੂੰ ਸਭ ਨਿਤਿਆਰ ਜਿਸਮੂਂ ਕਿਰਪਾ ਕਰੈ ਤਿਨ ਨਾਮ ਮਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਦਵਾਇਆ ਆਪ ਵਿਛੋੜਿਆ ਆਪ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਤਦ ਦਿਨ ਤੁਝਾ ਕੋਈ ਨਾ ਹੈ ਜੀਵਨ ਸਭ ਤੇਰੇ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਰਾ ਜਿਸਨੋਂ ਤੂੰ ਜਾਣਾ ਹੈ ਕੋਣ ਸਦਹੀ ਬਾਤ ਮੁਖਾਣਾ ਜਿਨ ਹਰ ਸੇਵਿਆ ਤਿੰਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਮੂਹ ਏ ਤੁਧ ਬਿਨ ਪੂਜਾ ਨਾ ਗੁਰ ਨ ਕੋਈ ਓਂ ਕਰ ਕਰ ਵੇਖੈ ਨਾਨਕ ਗੁਰਮੁਖ ਪ੍ਰਗਟ ਹੋਏ ਤਸ ਮਹਲਾ ਪਹਿਲਾ ਤਿਸ ਸਰਵੜੈ ਪੈਲੇ ਨਵਾਸਾ ਪਾਣੀ ਪਕ ਨਹੀਂ ਕੀਆ ਪੰਕਜ ਮੋਹ ਬਾਗ ਨਹੀਂ ਚਾਲੈ ਹਮ ਦੇ ਕਉ ਤਹਿ ਡੂਬੇਲੇ ਮਨ ਕੀ ਇੱਕ ਨ ਚੇਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਧਿਆ ਮੂਰਖ ਨੂੰ ਕੁਤਾ ਜਨ ਦਿਆ ਤਰਨ ਬਤ ਨਾਨਕ ਤਨ ਕੀ ਸਰਨਾ ਜਨ ਤੂੰ ਨਾਹੀ ਵਿਸਰਿਆ ਹਸ ਮੱਲਾ ਪੰਜਵਾਂ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਨ ਮਿਲਣ ਕੀ ਹੈ ਤੇਰੀ ਬੜੀਆ ਅਬਰ ਕਾਜ ਤੇਰੇ ਕਿ ਤੈਨ ਕਾ ਮਿਲ ਸਾਧ ਸੰਗਤ ਪਦ ਕੇਵਨ ਨਾਮ ਜਮਲਾ ਪਵ ਚਲ ਤਰਨ ਕੈ ਜਨਮ ਕਥਾ ਗਾਤ ਜੰਗ ਮਾਇਆ ਕੈ ਜਪ ਤਪ ਸੰਜਮ ਤਰਨ ਮੁਨਕ ਮਾਇਆ ਸੇਵ ਸਾਧਨਾ ਜਾਨਿਆ ਹਰ ਰਾਇ ਕਹੁ ਨਾਨਕ ਹਮਿ ਵਿਚ ਕਰਿ ਆਸਰਨ ਪਰੇ ਕੀ ਰਖੂ ਸਰਮਾ ਇਕ ਓੰਕਾਰ ਸਰੇਵਾ ਤੁਰੀ ਕੀ ਫਤੇ ਪਾਤਿ ਸਾਹੀ ਦਸਵੀ ਕਬਿਓ ਬਾਤ ਦੇ ਦੀ ਚੋਕੀ ਹਮੇ ਕਰੂ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕੂਪ ਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪੋ ਹਾਥ ਦੇ ਮੋਹਿ ਬਚਾਓ ਸੈ ਮੂਰ ਪਰਵਾਰਾ ਸੇਵਕ ਸਿੱਖ ਸਵੇ ਕਰਤਾਰਾ ਮੂਰ ਛਾ ਨਿਤ ਕਰਦੇ ਕਰੀਐ ਸਭ ਕੈਰਣ ਕੋ ਆਜ ਸੁਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਤ ਮੈਂ ਛਾੜ ਕੋਈ ਅਵਰ ਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇਵਕ ਸਿੱਖ ਹਮਾਰ ਤਾਰੀਐ ਤੁੰ ਤੁੰ ਸਤਰ ਹਮਾਰਿ ਮਾਰੀ ਹੱਥ ਦੇ ਮੁਝੇ ਉਭਰੀ ਐ ਮਰਨ ਕਾਲ ਕਾ ਤ੍ਰਾਸ ਨਿਵਰੀ ਐ ਤੂ ਜੋ ਸਦਾ ਹਮਾਰੀ ਪਛਾ ਸਿਰ ਅਸਤ ਤੂ ਜੋ ਕਰਿਓ ਰਖਾ ਰਖ ਲਿਓ ਮੁਹਰਾ ਕਨਹਾਰੀ ਸਾਹਿਬ ਸੰਤ ਸਹਾਇ ਕੀ ਆਰੀ ਦੀਨ ਬੰਦ ਚਤੁਰਦਸਕੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸਿਵ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋਗੀ ਸੁਖੀ ਓ ਬੇਦ ਰਾਜ ਬ੍ਰਹਮਾ ਗੁਤੀ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਦਤਛਨ ਜਾਇਉ ਖਾਤ ਅੰਤ ਇਕੈ ਅਵਤਾਰਾ ਸੋਈ ਤਿਰੂ ਸਮਝਿਓ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸ਼ਕਲ ਪ੍ਰਜਾਤਿ ਆਪ ਸਵਾਰੇ ਸਿਵਕਨ ਕੋ ਸੁਭਗਨ ਸੁਖ ਦਿਯੋ ਸਤਨਨ ਕੋ ਬਲ ਮੁਬਦ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨਤ ਚੀਤੀ ਤੇ ਗੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਤੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬ ਬੁੱਧ ਕਰਤ ਕਰਾ ਕਰਤਾਰ ਪ੍ਰਜਾ ਤਰਤ ਤਪ ਦੇਹ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮੈ ਮਿਲਤ ਸਭੁ ਤੁਮਞ ਜੀਤੇ ਬਦਨ ਸੇਸ਼ਟ ਸਭ ਤਾਰੇ ਆਪ ਆਪਣੀ ਬੂਧ ਵਿਚਾਰਾ ਤੁਮ ਸਭ ਹੀ ਤੇ ਰਹੈ تن ਰਾਲਮ ਜਾਣਤ ਤੇਦ ਤੇਦ ਹਰਿਆ ਰੰਗ ਕਾਡ ਨਿਰਪਕਾਲ ਨਰ ਲੰਭ ਆਦਿ ਅਨੀਲ ਅਨਾਦ ਸੰਭ ਤਾਕਾ ਮੂੜਿ ਚਾਰ ਤੀਦਾ ਦਾ ਤੂ ਭੇਵ ਨ ਪਾਉ ਤੂ ਭੇਦਾ ਤਾ ਤੂ ਕਰ ਪਾਹਨ ਅਨਮਾਨਤ ਮਹਾ ਮੂੜਕ ਦਾ ਸ਼ਿਵ ਨਰੰਕਰ ਅੰਕਾਰ ਕਾ ਚੀਨਤ ਨਹਿ ਪਰ ਆਪਰਾਮਣੀ ਬੁੱਧ ਹੈ ਜੇਤੀ ਪਰ ਲਤ ਪਿੰਨ ਤੈਨ ਤੁਰੀ ਤੇ ਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿਦ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੁਕਸ ਰੂਪਾਰੰਕ ਭਿਉ ਰਾਮ ਤੀ ਕੂਪਾ ਅੰਡਜ ਜੇ ਰਚ ਸੀਤ ਜਕੀਨੀ ਉਤ ਪੁਚ ਖਾਨ ਬਹੁਰ ਰਜ ਦੀ ਤਮ ਫੂਲ ਰਾਜਾ ਹੈ ਬੈਠਾ ਸੰਕਰ ਇਕੱਠਾ ਸਜਲੀ ਸ੍ਰਿਸ਼ਟਿ ਦਿਖਾਇ ਚੰਭਵ ਆਦ ਜਗਾਦ ਸਰੂਪ ਸਯੰ ਭਵ ਅਬ ਰਛਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗਰੋ ਦੁਸ਼ਟ ਦਿਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਦ ਤਵ ਸਰਨੀ ਪਰ ਤਿਨ ਕੈ ਦੁਸ਼ਟ ਦਕਤ ਹੋਇ ਮਰੈ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਤਾਰੇ ਕਲ ਕੋ ਇਕ ਬਾਰ ਧਿਆਇ ਹੈ ਤਾਂ ਕਿ ਕਾਲਨ ਕਸ ਨਹੀਂ ਹੈ। ਰੱਛਾ ਹੋਏ ਤਾਂ ਸਤ ਕਾਲਾ ਦੁਸ਼ਟ ਅਰੇ ਤਲਾ ਤਕ ਕਾਲਾ। ਕਿਰਪਾ ਦਿਸ਼ਟ ਤਨ ਤਾਹੀ ਨੇ ਹਰ ਮੂਤ ਤਾਂ ਕਿ ਤਾਪ ਤਨ ਤੁਮ ਹਰ ਹੋ। ਰਿੱਧ ਸਿਧ ਘਰ ਮੂ ਸਭ ਦੂਰੀ ਦੁਸ਼ਟ ਛਛ ਸਤੇ ਕੋਈ ਇਕ ਬਾਰ ਜਨ ਤੁਮ ਐਸ ਬਾਰਾ ਕਾਲ ਖਾਸ ਦਿੱਤਾ ਹੈ। ਇਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰ ਦੁਸ਼ਟ ਹੈ ਸਰਬ ਤਿਹਾਰੀ ਆਪ ਹਾਥ ਦੇ ਦੇ ਉਬਾਰ ਸਰਬ ਤੋਰ ਮੋਹ ਸਾਈ ਦੁਸ਼ਟ ਦੋਖ ਤੇ ਲੈ ਹੂ ਬਚਾਈ ਸਵਈਆ ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਖ ਕਰ ਨਹੀਂ ਆਤੇ ਹੋ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿ ਮਤ ਇੱਕ ਨਮਾਨੇ ਉਸ ਸਾਸਤਰ ਬੇਦ ਸਭ ਬਹੁਤੇ ਦਿੱਕ ਹੈ ਹਮ ਏਕ ਨ ਜਾਣੇ ਸ੍ਰੀ ਇਸ ਪਾਲ ਕਿਰਪਾ ਤੁਮਰੀ ਕਰ ਮੈ ਨ ਕਿਉ ਸਭ ਤੁਹੇ ਵਖਾਨਿਓ ਦੋਹਰਾ ਸਗਲ ਦੁਆਰ ਪੁਛਾੜ ਕੈ ਗਿਓ ਤੁਹਾਰੋ ਦਾਰ ਬਾਹੇ ਗਹੀ ਕੀ ਲਾਜ ਅਸ ਗੋਵਿੰਦ ਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਅਨੰਦ ਸਤ ਸਤ ਸਬ ਅਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਤੀਆਂ ਵਾਰਦਾਈ ਰਾਗ ਰਤਨ ਪਰਵਾਰ ਪਰੀਆਂ ਸ਼ਫਤ ਗਾ ਬਣਿਆ ਸ਼ਬਦੋ ਤਗਾਉ ਹਰੀ ਕੇ ਰਾਮਨ ਜਨੇ ਵਸਾਇਆ ਕਹਿ ਨਾਨਕ ਅਨੰਦ ਹੋਆ ਸਤ ਗੁਰੂ ਮਨ ਮੇਰਾ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੂ ਮਨ ਮੇਰੇ ਰੂਪ ਸਭ ਸੰਸਾਰਨਾ ਅੰਕਾਰੋ ਕਰ ਤੇਰਾ ਕਰਤ ਸਭ ਸਵਾਰ ਸੁਬਨਾਗਲਾ ਸੁਨਰਗਤ ਸਵਾਨੀ ਸੋਖਿ ਮਨੋਗਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੂ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਰ ਕਰਤਾ ਤੇਰਾ ਸਬਦ ਚ ਹੈ ਜਿਸ ਦੇ ਸੁਫਾਰ ਸਦਾ ਸਿਖ ਸੁਲਾਹ ਤੇਰੀ ਨਾਮ ਮਨੁ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸਬਦ ਕਨੇਰੇ ਕਹੇ ਨਾਨਕ ਸੱਚੇ ਸਾਹਿਬ ਕਾ ਨਾਹੀ ਕਰਤੇ ਰ ਸਾਚਾ ਨਾਮ ਰਾਇ ਅਧਾਰ ਤੂ ਸਾਚਾ ਨਾਮ ਆਧਾਰ ਲਾਜੁ ਸੋਖਾ ਸਭ ਦਵਾ ਦਰਸਾਤ ਸੁਖਮਨ ਆਇ ਵਸਿਆ ਜਨ ਇਛਾ ਸਾਭੁ ਤੁਧਾਈਆ ਸਦਾ ਕੁਰਬਾਨਿ ਤਿਤਾ ਗੁਰ ਵੇਟੋ ਜਸ ਦੀਆ ਏ ਵਡਿਆਇਆ ਕਹਿ ਨਾਨਕ ਸੁਨੋ ਸੰਤੋ ਸ਼ਬਦ ਤਰੋ ਬਿਆਰੋ ਸਾਚਾ ਨਾਮ ਮੇਰਾ ਆਕਾਰੁ ਵਾਜੇ ਪੰਥੁ ਸ਼ਬਦਿਤਕਾਰੁ ਸੁਪਾਗੈ ਘਰਿ ਅਦੇ ਸ਼ਬਦ ਬਾਝੀ ਕਲਾ ਜਿਤ ਕਰਤਾ ਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਠ ਕਮਾਰਿਆ ਤੁਰ ਕਰਨ ਪਾਇਆ ਤਤ ਜਨ ਕੋ ਸੇ ਨਾਮ ਹਰ ਕਹਿ ਲਾਗੇ ਕਹਿ ਨਾਨਕ ਤੈ ਸੁਖੋਵਾ ਤਿਤ ਕਰ ਅਨਹਦ ਵਾਜੇ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਕਪਾਇ ਉਤਰੇ ਸਗਲ ਸੁਖ ਰੋਗ ਸੰਤਾਪ ਪੁੱਤਰੇ ਸੋਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸੇ ਕੂਬੇ ਗੁਰ ਤੇ ਜਾਣੀ ਸੁਤੇ ਤੁਨੇ ਤਹਤੇ ਭਗਤ ਸਤਗੁਰ ਰਹਾ ਪਰ ਪੂਰੇ ਜਨਵੰਤ ਨਾਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਟੇ ਰਾਵਣੀ ਮਹਲਾ ਪੰਜਵਾਂ ਹਾਲ ਵਿੱਚ ਜਨ ਵਸਤ ਕਯੋ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਯੋ ਜਿਸ ਕਾ ਸਭ ਸੇ ਅਧਾਰੂ ਜੇ ਕੋ ਖਾਵੈ ਜੇ ਕੋ ਪੁੰਚ ਜਿਸ ਕਾ ਹੋਵੇ ਅਧਾਰੂ ਇਹ ਵਸਤ ਤਦ ਹੀ ਨਹ ਜਾਈ ਨਿਤ ਨਿਕ ਰਖ ਹੁਰੂ ਔਸਮ ਸੰਸਾਰੇ ਤਰਨ ਲਗ ਤਰੀਏ ਸੁਬਨਾਨ ਤੂੰ ਸਾਰੋ ਸਲੋਕ ਮਹੱਲਾ ਕੰਧਾ ਤੇਰਾ ਕੀਤਾ ਜਤ ਤੂੰ ਨਾ ਦੁਰ ਸਜੜੀ ਤੇਆ ਨਾਨਕ ਨਾਮ ਨਿਲਕਾ ਜੀਵਾ